ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ!
ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਹਿਲਗਾਮ ਦੇ ਵਿੱਚ ਘੁੰਮਣ ਗਏ ਸੈਲਾਨੀਆਂ ਤੇ ਆਤੰਕਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਹੈ ਤੇ ਕਈਆਂ ਨੂੰ ਮੌਤ ਦੇ ਘਾਟ ਵੀ ਉਤਾਰ ਦਿੱਤਾ ਗਿਆ ਹੈ। ਅੱਜ ਪੰਜਾਬ ਯੂਥ ਕਾਂਗਰਸ ਦੇ ਸਕੱਤਰ ਰਵੀ ਬੜੈਚ ਵੱਲੋਂ ਕੁਰਾਲੀ ਦੇ ਮੇਨ ਬਾਜ਼ਾਰ ਦੇ ਵਿੱਚ ਕੈਂਡਲ ਮਾਰਚ ਵੀ ਕੱਢਿਆ ਗਿਆ ਹੈ ਅਤੇ ਭਾਜਪਾ ਸਰਕਾਰ ਨੂੰ ਘੇਰਿਆ ਗਿਆ ਹੈ ਅਤੇ ਆਤੰਕਵਾਦੀਆਂ ਨੂੰ ਲੈ ਕੇ ਵੀ ਕਾਫੀ ਗੱਲਾਂ ਆਖੀਆਂ ਗਈਆਂ। ਕੀ ਕਹਿਣਾ ਹੈ ਪੰਜਾਬ ਯੂਥ ਕਾਂਗਰਸ ਦੇ ਸਕੱਤਰ ਰਵੀ ਬੜੈਚ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੁਰੱਖਿਆ ਮੁਲਾਜ਼ਮ ਜਿਹੜਾ ਉੱਥੇ ਤਾਇਨਾਤ ਨਹੀਂ ਸੀ। ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜੀਆਂ
ਦੇਖੋ ਬਾਈ, ਗੱਲ ਪਤਾ ਕੀ ਆ, ਹੁਣ ਆਪਾਂ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ। ਅੱਜ ਜਿਹੜਾ ਇਹ ਸੋਗ ਦਾ ਦਿਨ ਹੈ, ਕੱਲ੍ਹ ਜੋ ਵਾਪਰਿਆ, ਪਰ ਇੱਕ ਦੇਸ਼ ਜਿਹਦੀ ਸੈਂਟਰ ਸਰਕਾਰ ਰਖਵਾਲੀ ਕਰਦੀ ਹੈ, ਮੈਂ ਇਹਦੇ ਵਿੱਚ ਪੋਲੀਟੀਕਲ ਲੋਕਾਂ ਨੂੰ ਲੈ ਕੇ ਨਹੀਂ ਆਉਣਾ ਚਾਹੁੰਦਾ, ਪਰ ਹੁਣ ਕਹਿ ਹੋ ਜਾਂਦਾ ਏ। ਬੀਜੇਪੀ ਸਰਕਾਰ ਨੂੰ ਤਾਂ ਕਾਂਗਰਸ ਲੀਡਰਾਂ ਨੂੰ ਜਾਂ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਫੜਨ ਤੋਂ ਵਿਹਲ ਨਹੀਂ ਹੈਗਾ। ਕਿਸੇ ਤੇ ਈਡੀ ਪਾ ਦਿੰਦੇ ਆ, ਕਿਸੇ ਤੇ ਸੀਬੀਆਈ ਪਾ ਦਿੰਦੇ ਆ, ਕਿਸੇ ਦੀ ਕੋਈ ਜਾਂਚ ਖੋਲ੍ਹ ਦਿੰਦੇ ਆ, ਉਹਨਾਂ ਨੂੰ ਸੁਰੱਖਿਆ ਦਾ ਤਾਂ ਉਹਨਾਂ ਨੂੰ ਪਰਵਾਹ ਹੈ ਨਹੀਂ। ਕਿੱਡੀ ਬੜੀ ਕੋਤਾਹੀ ਜਿਹੜੀ ਹੋਈ ਆ, ਤੁਸੀਂ ਦੇਖੋ ਕਿ ਉੱਥੇ ਟੌਪ ਉੱਚ ਕੋਟੀ ਦੇ ਅਫਸਰ ਵੀ ਸੀਗੇ ਜਿਹੜੇ ਸ਼ਹੀਦ ਹੋਏ ਆ। ਆਮ ਲੋਕ ਵਿਚਾਰੇ ਜਿਹੜੇ ਆਪਣਾ ਸ਼ਾਂਤਮਈ ਜ਼ਿੰਦਗੀ ਜੀਣਾ ਚਾਹੁੰਦੇ ਆ, ਉਹ ਲੋਕ ਉੱਥੇ ਜਿਹੜੇ ਮੌਤ ਦੇ ਘਾਟ ਉਤਾਰ ਦਿੱਤੇ ਗਏ। ਸਰਕਾਰਾਂ ਦਾ ਜੇ ਫੋਕਸ ਰਾਸ਼ਟਰੀ ਸੁਰੱਖਿਆ ਵੱਲ ਹੋਊਗਾ, ਜੇ ਸਰਕਾਰਾਂ ਦਾ ਫੋਕਸ ਸੁਰੱਖਿਆ ਵੱਲ ਕਿ ਲੋਕਾਂ ਨੂੰ ਅਸੀਂ ਵਧੀਆ ਸ਼ਾਸਨ ਪ੍ਰਦਾਨ ਕਰੀਏ, ਤਾਂ ਅਲੱਗ ਚੀਜ਼ ਆ। ਪਰ ਜਿਹੜੀਆਂ ਮੌਜੂਦਾ ਬੀਜੇਪੀ ਦੀ ਸੈਂਟਰ ਗੌਰਮੈਂਟ ਆ, ਉਹਦਾ ਤਾਂ ਜਿਹੜਾ ਫੋਕਸ ਆ, ਉਹ ਕਿਸੇ ਨਾ ਕਿਸੇ ਪਾਰਟੀ ਦੇ ਲੀਡਰਾਂ ਨੂੰ ਆਪਦੇ 'ਚ ਸ਼ਾਮਲ ਕਰਨ ਵਾਸਤੇ, ਡਰਾਉਣ ਧਮਕਾਉਣ ਵਾਸਤੇ ਜਿਹੜਾ ਫੋਕਸ ਆ।
ਜੀ, ਤੁਸੀਂ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਆ ਤੇ ਦੂਜੇ ਪਾਸੇ ਪਾਕਿਸਤਾਨ ਦਾ ਕਹਿਣਾ ਹੈ ਕਿ ਸਾਡਾ ਇਸ ਦੇ ਵਿੱਚ ਕੋਈ ਹੱਥ ਨਹੀਂ।
ਕੋਈ ਬੰਦਾ ਮੰਨ ਕੇ ਚਲੋ, ਕੋਈ ਬੰਦਾ ਆਪ ਕ੍ਰਾਈਮ ਕਰਕੇ ਮੰਨਿਆ ਅੱਜ ਤੱਕ? ਇੱਥੇ ਕੋਈ ਕਤਲ ਕਿਸੇ ਦੇ ਧੀ ਪੁੱਤ ਨੂੰ ਮਾਰ ਕੇ ਜੱਲਾ ਕੋਰਟ ਮਾ ਤਾਂ ਉਹ ਵੀ ਕਹਿ ਦਿੰਦਾ ਹੈ ਮੈਂ ਤਾਂ ਬੇਦੋਸ਼ੀ ਹਾਂ ਜੀ। ਜੋ ਪਾਕਿਸਤਾਨ ਨੇ ਅੱਜ ਤੱਕ ਸਾਡੇ ਪੰਜਾਬ ਗੱਲ ਜਾਂ ਇੰਡੀਆ ਗੱਲ ਕਰਿਆ, ਉਹ ਜੱਗ ਜ਼ਾਹਿਰ ਹੈ। ਕਿੰਨੇ ਗੈਂਗਸਟਰ, ਕਿੰਨੇ ਗੁੰਡੇ ਬਦਮਾਸ਼, ਕਿੰਨੇ ਅੱਤਵਾਦੀ, ਸਭ ਨੂੰ ਕਿਹਨੇ ਸ਼ਹਿ ਦਿੱਤੀ ਆ? ਪਾਕਿਸਤਾਨ ਨੇ।
ਅੱਜ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਅੱਜ ਤੇ 5-4 ਸਾਲ ਪਹਿਲਾਂ ਅਸੀਂ ਦੇਖਦੇ ਹੁੰਦੇ ਤੇ ਜਿਹੜਾ ਬੰਬ ਹੈ ਉਹਨੂੰ ਐਂ ਕਹਿੰਦੇ ਤੇ ਲੋਕ ਵੀ ਬਹੁਤ ਬੜੀ ਚੀਜ਼ ਆ। ਹੁਣ ਤਾਂ ਮਿੰਟ ਲਾਉਨੇ, ਪਤਾ ਨਹੀਂ ਕਿੱਥੋਂ ਆਉਣੇ ਆ ਬੰਦੇ, ਬੰਬ ਗੇਰ ਕੇ ਚਲੇ ਜਾਂਦੇ ਆ। ਦੇਖ ਲਓ ਕਿੱਡੀ ਦੁਖਦਾਈ ਗੱਲ ਆ। ਅੱਜ ਪੰਜਾਬ 'ਚ ਵੀ ਇਹ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ ਬਾਈ ਜੀ। ਕੇਂਦਰ ਸਰਕਾਰ ਦਾ ਹੁੰਦਾ ਵੀ ਉਰੇ ਪੰਜਾਬ 'ਚ ਬੰਬ ਆ ਗਏ, ਉੱਥੇ AK-47 ਆ ਗਈਆਂ। ਇਹ ਸਟੇਟਾਂ ਦਾ ਬਹੁਤ ਘੱਟ ਰੋਲ ਹੈ, ਇਹ ਤਾਂ ਕੇਂਦਰ ਸਰਕਾਰ BSF ਲੱਗੀ ਵੀ ਆ।
ਲੱਗਦਾ ਹੈ ਨਾ ਵੀ ਕਿਤੇ ਨਾ ਕਿਤੇ ਕੋਤਾਹੀ ਤਾਂ ਹੋਈ ਹੈ।
ਕੋਤਾਹੀ ਅੱਜ ਦੀ ਹੋ ਰਹੀ ਹੈ, ਕੋਤਾਹੀ 2014 ਦੀ ਜਦ ਦੀ BJP government ਆਈ ਆ ਉਦੋਂ ਹੀ ਹੋਈ ਆ। ਸਾਡੇ ਚੀਨ ਜਾ ਕੇ ਭਾਰਤ ਵਿੱਚ ਵੜ ਗਿਆ, ਉਹਨਾਂ ਦਾ ਇਹਨਾਂ ਤੇ ਕੁਝ ਵਿਗਾੜ ਨਹੀਂ ਹੁੰਦਾ। ਕੋਈ ਲੀਡਰ ਇਹਨਾਂ ਤੇ ਦਬਕਾ ਮਾਰ ਕੇ ਉਹ ਕੰਮ ਕਰਾ ਲੈਂਦਾ ਜਿਹੜਾ ਇੱਕ ਕਹਿੰਦੇ 56 ਇੰਚ ਦੀ ਛਾਤੀ ਸਾਡੀ, ਅਗਲਾ 2 ਇੰਚ ਦੀ ਮਿੰਟ 'ਚ ਕਰਕੇ ਚਲੇ ਜਾਂਦਾ। ਹੁਣ ਰਾਸ਼ਟਰੀ ਸੁਰੱਖਿਆ ਤਾਂ ਇਹਨਾਂ ਨੇ ਦੇਖਣੀ ਆ ਨਾ। ਹੁਣ ਦੇਖੋ ਪੰਜਾਬ ਵਿੱਚ ਬੰਬ ਧਮਾਕੇ ਹੋ ਗਏ, ਉਹ ਬੰਬ ਕਿੱਥੋਂ ਆਏ? ਸਿੱਧੂ ਮੂਸੇਵਾਲੇ ਨੂੰ AK-47 ਗੋਲੀਆਂ ਮਾਰ ਗਏ, ਉਹ AK-47 ਕਿੱਥੋਂ ਆਈਆਂ ਪਤਾ ਦੱਸਿਆ ਕਿਸੇ ਨੇ ਅੱਜ ਤੱਕ? ਆ ਹੁਣ ਦੇਖ ਲਓ ਸੈਲਾਨੀਆਂ ਪਰ ਹਮਲਾ ਹੋ ਗਿਆ, ਐਡੀ ਬੜੀ ਜਿਹੜੀ ਘਟਨਾਕ੍ਰਮ ਹੋਇਆ, ਭਾਰਤ ਸਰਕਾਰ ਨੂੰ ਪਤਾ ਹੀ ਨਹੀਂ। ਫਿਰ ਤਾਂ ਵੀ ਲੋਕਾਂ 'ਚ ਫਿਰ ਰੋਸ ਇਹ ਆ, ਇਹ ਤਾਂ ਕੁਤਾਹੀ ਓ ਆ। ਐਡਾ ਬੜਾ ਕਾਂਡ ਹੋ ਜਾਣਾ, ਭਾਰਤ ਸਰਕਾਰ ਆਪਣੇ ਆਪ ਨੂੰ ਮੋਦੀ ਅਮਿਤ ਸ਼ਾਹ ਰਾਹੀਂ ਕਹਿੰਦੇ ਆ ਅਸੀਂ ਤਾਂ ਜੀ ਉਹ ਕੰਮ ਕਰਤੇ ਜਿਹੜੇ ਕਿਸੇ ਤੇ ਹੋਏ ਨਹੀਂ, ਬੇੜਾ ਗਰਕ ਜਿੰਨਾ ਇਹਨਾਂ ਨੇ ਕਰਤਾ ਹੋਏ ਨਹੀਂ ਅੱਜ ਤੱਕ ਕਿਸੇ ਤੇ।
ਪਹਿਲਾਂ ਵੀ ਪੁਲਵਾਮਾ ਤੇ ਹਮਲਾ ਹੋਇਆ ਸੀ, ਪੁਲਵਾਮਾ ਦੇ ਵਿੱਚ, ਹੁਣ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ ਤੇ ਉਸ ਤੋਂ ਬਾਅਦ ਉੜੀ ਸਟ੍ਰਾਈਕ ਹੋਈ ਹੈ।
ਮੈਂ ਕਹਿੰਦਾ
ਲੱਗਦਾ ਹੈ ਕਿ ਹੁਣ ਵੀ ਸਰਕਾਰ ਨੂੰ ਕੋਈ ਅਜਿਹਾ ਸਖਤ ਕਦਮ ਲੈਣਾ ਚਾਹੀਦਾ ਹੈ।
ਸਖਤ ਕਦਮ ਮੈਂ ਕਹਿੰਦਾ ਜੀ ਖੂਨ ਦਾ ਬਦਲਾ ਖੂਨ ਨਾਲ। ਤੁਸੀਂ ਦੇਖਿਆ ਹੋਣਾ ਪਿਛਲੇ ਕੁਝ ਟਾਈਮ ਪਹਿਲਾਂ ਸਾਡੇ ਪੜੌਂਜੀਆਂ ਦੇ ਜਿਹੜੇ ਕਰਨਲ ਸਾਹਿਬ ਦਾ ਵੀ ਉਰੇ ਸ਼ਹੀਦ ਹੋਏ ਤੇ ਮਨਪ੍ਰੀਤ ਸਿੰਘ ਦਾ।
ਮਨਪ੍ਰੀਤ ਸਿੰਘ।
ਸਰਕਾਰਾਂ ਕਹਿ ਦਿੰਦੀਆਂ ਅਸੀਂ ਇਨਾਮ ਦੇ ਦੋ, ਪੈਸਾ ਥੋੜੀ ਆ ਮੁੱਖ, ਲੋਕਾਂ ਦੇ ਪਰਿਵਾਰ, ਮਾਂ ਬਾਪ, ਧੀ ਪੁੱਤ, ਬੱਚੇ ਉਹ ਕਿੱਥੇ ਜਾਣਗੇ? ਪਾਲਿਸੀਆਂ ਇਦਾਂ ਦੀਆਂ ਬਣਾਉਣ। ਆ ਜਿੰਨੇ ਹਮਲੇ ਮੈਂ ਕਹਿੰਦਾ ਪੁਲਵਾਮਾ ਲਾ ਲਓ, ਕੋਈ ਆਹ ਦੇਖ ਲਓ ਕਿੱਡਾ ਇੰਸੀਡੈਂਟ ਹੋ ਗਿਆ, ਪੰਜਾਬ 'ਚ ਬੰਬ ਆ ਗਏ, ਇਹ ਤਾਂ ਕਦੇ ਹੋਏ ਹੀ ਨਹੀਂ। ਇਹ ਮੋਦੀ ਸਰਕਾਰ ਦਾ ਫੇਲੀਅਰ ਆ, BJP ਦਾ ਫੇਲੀਅਰ ਆ, ਜੋ ਮਰਜ਼ੀ ਕਹੀ ਜਾਣ। ਬੰਬ ਕਿੱਥੋਂ ਆ ਗਏ? ਉੱਥੇ BSF ਬੈਠੀ ਆ ਬਾਰਡਰ ਤੇ, ਉਹਨਾਂ ਦਾ ਇਹਨਾਂ ਨੇ ਘੇਰਾ ਵੀ ਵਧਾਤਾ, ਉਹਦੇ ਬਾਵਜੂਦ ਵੀ ਉਹਨਾਂ ਨੂੰ ਪਤਾ ਨਹੀਂ ਚੱਲਦਾ ਵੀ ਪੰਜਾਬ 'ਚ ਬੰਬ ਆ ਗਏ। ਆ ਹੁਣ ਜੰਮੂ ਕਸ਼ਮੀਰ 'ਚ ਹੋ ਗਿਆ, ਉਹਨਾਂ ਨੂੰ ਪਤਾ ਨਹੀਂ ਚੱਲਿਆ ਵੀ ਐਡਾ ਬੜਾ ਕੋਈ ਰਿਪੋਰਟ ਆ, ਕੋਈ ਖੂਫੀਆ ਰਿਪੋਰਟ ਕੁਛ ਤਾਂ ਹੋਇਆ ਹੋਊਗਾ ਨਾ।
ਰਵੀ ਜੀ, ਯਾਤਰਾ ਤੇ ਪਹਿਲਾਂ ਅਮਰਨਾਥ ਦੀ ਯਾਤਰਾ ਹੁਣ ਸ਼ੁਰੂ ਹੋਣ ਵਾਲੀ ਹੈ, ਉੱਤੇ ਪਹਿਲਾਂ ਲਗਾਤਾਰ ਇਦਾਂ ਦੇ ਹਮਲੇ ਹੁੰਦੇ ਨੇ।
ਦੇਖੋ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਨਾ, ਭਾਰਤ ਦਾ, ਮੈਂ ਤੁਹਾਨੂੰ ਆਪਣੇ ਪੰਜਾਬ ਦੀ ਲਾ ਲਓ, ਗੁਰੂ ਨਾਨਕ ਦੇਵ ਜੀ ਦਾ ਕਿਆ ਸੋਚਣੀ ਸੀ, ਕੋਈ ਜਾਤ ਪਾਤ ਊਚ ਨੀਚ ਧਰਮ ਕੁਛ ਵੀ ਨਹੀਂ ਹੈਗਾ। ਉਹਨਾਂ ਨੇ ਸਾਂਝੀ ਰਸੋਈ ਦੀ ਜਿਹੜੀ ਸਰਜਣਾ ਕਰੀ ਤੀ ਕਿ ਸਾਰੀਆਂ ਜਾਤਾਂ ਦੇ ਜਿਹੜੇ ਲੋਕ ਆ ਉੱਥੇ ਬੈਠ ਕੇ ਇਕੱਠੇ ਖਾਣਾ ਖਾਣ। ਇਹ ਤਾਂ ਸਰਕਾਰਾਂ ਨੇ ਜਾਤ ਪਾਤ 'ਚ ਵੰਡਤਾ। RSS ਨੂੰ ਪੁੱਛ ਕੇ ਦੇਖ ਲਓ, ਹਿੰਦੂਵਾਦ, ਹਿੰਦੂਵਾਦ, ਉਹ ਹਿੰਦੂ ਟੋਟਲ ਥੋੜੀ ਉਹਨਾਂ ਨੂੰ ਕਹਿੰਦੇ, ਕੁਝ ਪਰਸੈਂਟ ਆ। ਮੈਂ ਕਹਿੰਦਾ ਪੰਜਾਬੀਆਂ 'ਚ ਵੀ ਹੁੰਦੇ ਆ, ਮੁਸਲਮਾਨਾਂ 'ਚ ਵੀ ਆ, ਹਿੰਦੂਆਂ 'ਚ ਕੁਝ ਪਰਸੈਂਟ ਲੋਕਾਂ ਦਾ ਜਿਹੜਾ ਖਮਿਆਜਾ ਸਾਰੀ ਕਮਿਊਨਿਟੀਆਂ ਨੂੰ ਭੁਗਤਣਾ ਪੈਂਦਾ। ਆਪਾਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰਦੇ।
ਇਸ ਹਮਲੇ ਤੋਂ ਬਾਅਦ ਅੱਜ ਵੱਡੀ ਗਿਣਤੀ ਦੇ ਵਿੱਚ ਕਸ਼ਮੀਰੀ ਲੋਕ ਹੈ ਜਿਹੜੇ ਸੜਕਾਂ ਦੇ ਉੱਤੇ ਉਤਰੇ ਆ, ਉਹਨਾਂ ਵੱਲੋਂ ਵੀ ਜਿਹੜੀ ਇਹਨਾਂ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ, ਦੁੱਖ ਪ੍ਰਗਟ ਕੀਤਾ ਹੈ।
ਮੈਂ ਤੁਹਾਨੂੰ ਭਾਜੀ ਉਹੀ ਗੱਲ ਕਹਿਣਾ ਨਾ, ਜੇ ਕੋਈ ਕਮਿਊਨਿਟੀ ਹੈ, ਉਹ ਉਸ ਕਮਿਊਨਿਟੀ ਦਾ ਬੰਦਾ ਕੋਈ ਗਲਤ ਕੰਮ ਕਰ ਜੇ, ਉਹਦਾ ਮੈਂ ਸਾਰੀ ਕਮਿਊਨਿਟੀ ਦਾ ਤਾਂ ਰੋਲ ਨਹੀਂ ਹੁੰਦਾ। ਮੈਂ ਤੁਹਾਨੂੰ ਦੁਬਾਰੇ ਫੇਰ, ਸਰਕਾਰਾਂ ਨੂੰ ਲੋਕਾਂ ਨੇ ਫੋਲੋ ਕਰਨਾ ਹੁੰਦਾ। ਹੁਣ ਤੁਸੀਂ ਆਰਐਸਐਸ ਲਾ ਲਓ, ਉਹਨਾਂ ਦਾ ਜਦ ਵੀ ਤੁਸੀਂ ਦੇਖੋਗੇ, ਉਹ ਕਹਿੰਦੇ ਅਸੀਂ ਹਿੰਦੂ ਰਾਸ਼ਟਰ, ਹਿੰਦੂਵਾਦ। ਉਹਨਾਂ ਨੂੰ ਦੇਖ ਕੇ ਜਿਹੜੇ ਦੂਜੀਆਂ ਕਮਿਊਨਿਟੀਆਂ, ਉਹ ਕਹਿੰਦੇ ਅਸੀਂ ਇਹ ਚੀਜ਼ ਬਣਾਉਣੀ ਆ। ਫਿਰ ਉਹਨਾਂ ਨੂੰ ਜਦੋਂ ਖਾਲਿਸਤਾਨ ਦੀ ਗੱਲ ਆਉਂਦੀ, ਉਹ ਖਾਲਿਸਤਾਨ ਤੋਂ ਉਹਨਾਂ ਨੂੰ ਤਕਲੀਫ ਹੋ ਜਾਂਦੀ ਆ। ਜਦੋਂ ਕਹਿੰਦੇ ਹਿੰਦੂਵਾਦ ਆ, ਇਹ ਤਾਂ ਸਰਕਾਰਾਂ ਨੂੰ ਨਿਰਪੱਖ ਹੋ ਕੇ ਚੱਲਣਾ ਪਊਗਾ ਨਾ ਵੀ ਸਾਰਿਆਂ ਵਾਸਤੇ ਭਾਰਤ ਦਾ ਕਾਨੂੰਨ ਇੱਕ ਹੈ। ਤੁਸੀਂ ਐਵੇਂ ਦੀਆਂ ਗੱਲਾਂ ਹੀ ਨਾ ਕਰੋ ਕਿ ਲੋਕਾਂ ਦਾ ਤੁਸੀਂ ਧਿਆਨ ਭਟਕਾਓ। ਜਦੋਂ ਹੁਣ ਤੁਸੀਂ ਉਹ ਕਰਦੇ, ਹੁਣ ਇਹ ਚੀਜ਼ ਦਾ ਲੀਡਰਾਂ ਨੂੰ ਥੋੜੀ ਖਜ਼ਾਨਾ ਭੁਗਤਣਾ ਪਿਆ। ਜਿਹੜੀਆਂ ਉੱਥੇ ਕਿੰਨੇ ਮੌਤਾਂ ਹੋ ਗਈਆਂ, 30 32 ਦੇ ਮੇਰੇ ਖਿਆਲ, ਉਹ ਲੋਕਾਂ ਦੇ ਪਰਿਵਾਰ ਦੇਖੋ ਜਾ ਕੇ ਵਿਚਾਰੇ, ਕਿੱਡੇ ਕਿੱਡੇ ਵਧੀਆ ਪਰਿਵਾਰ, ਜਿਨ੍ਹਾਂ ਨੂੰ ਕਦੇ ਮੈਂ ਕਹਿੰਦਾ ਵੀ ਥੱਪੜ ਮਾਰਨ ਦਾ ਉਹਨਾਂ ਨੇ ਸੋਚਿਆ ਨਹੀਂ ਹੋਣਾ।